by 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ੰਤ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮ ਤਾ ਅਗੋ ਸਪੈਸ਼ਲ ਟ੍ਰੈਕਿੰਗ ਜਿਹੜੀ ਉਹ ਕੀਤੀ ਗਈ ਸੀ ਜੋਦਰਾਨੀ ਚੈਕਿੰਗ ਐਸਸੀ ਸੂਰਾਜ ਸਮੇਤ ਪਾਰਟੀ ਵੱਲੋਂ ਜਲਪ੍ਰੀ ਸਿੰਘ ਉਲੀਸ ਦੇ ਵਾਸੀ ਅਰਥਾ ਹਾਲ ਤੁੰਡੋਈ ਨੂੰ ਚਰਾਨੇ ਚੈਕਿੰਗ ਕਾਬੂ ਕੀਤਾ ਜਿਸ ਪਾਸੋਂ ਕੋਈ ਸਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 332 317 2 ਬੀ ਐਨ ਐ ਸੈਕਟ ਮੁਕੱਦਮਾ ਦਰਜ ਕਰਕੇ ਇਸ ਨੂੰ ਮੰਡਲ ਅਦਾਲਤ ਵਿੱਚ ਪੇਸ਼ ਕਰਕੇ ਦਾ ਹੁਕਮ ਮੰਡ ਹਾਸਲ ਕੀਤਾ ਗਿਆ ਸੀ ਜਿਸ ਦੌਰਾਨ ਕੁਸ਼ਿਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਈਲਸ ਮੰਗਾ ਵਾਸੀ ਟਿੰਡੋਈ ਅਤੇ ਇੱਕ ਹੋਰ ਦੋਸ਼ੀ ਨਿਗਾਈ ਨਾਮਿਤ ਕੀਤਾ ਗਿਆ ਹੈ ਤੇ ਮੰਗਲਸਰ ਨੂੰ ਪੀਐਸ ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਂਨੇ ਪੁਛਗੀਸ਼ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਕਿਉਂ ਉਹਨੂੰ ਕਾਬੂ ਕਰਨ ਬਾਅਦ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਇਹ ਨਾ ਪਾਸੋਂ ਹੋਰ ਵੀ ਮਕਸਦ ਚੋਰੀ ਸੁਦਾ ਬਣਾਵਟ ਕੀਤੀ ਗਈ ਹੈ ਇਹਨਾਂ ਦਾ ਪਹਿਲਾ ਟ੍ਰੈਕ ਰਕੜੀ ਜੋ ਦਿਲਪੀਤ ਦੇਲਾ ਇਹ ਸ਼੍ਰੀ ਅਦਮਨ ਬੜਬੀ ਮਕਰਨੀ ਵਿੱਚ ਮਾਜੋਗਦਾਰ ਤੋਂ ਪੀਓ ਡਿਕਲੇਰ ਵੀ ਹੋ ਚੁੱਕਾ ਹੈ ਇਸ ਵਿੱਚ ਵੀ ਇਹ ਦੀ ਗਿਣਤੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇ ਵੀ ਪੀੜ ਤੇ ਨਸ਼ੇ ਦੀ ਆਦੀ ਉਹਦੀ ਪੂਰਤੀ ਵਾਸਤੇ ਮਕਸਦ ਚੋਰੀ ਕਰਕੇ ਅੱਗੇ ਵਿੱਚ ਦੀ ਕੋਸ਼ਿਸ਼ ਕਰਦੇ ਪਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਇਕ ਤਰੀਬ 5-6 ਮਹੀਨੇ ਤੋਂ ਲੱਗਦਾ ਅਗਰ ਕਿ ਪੁਲਿਸ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਉਹਦੇ ਦੇਖਣਾ ਕਿ ਕੀ ਹੈ ਤੇ ਅਵੇ ਇਹਨਾਂ ਨੇ ਸੱਤ ਚੋਰੀ ਕੀਤੀ ਅੱਗੇ ਰੇਚਣ ਦੀ ਪੜਾਵੇ ਥੀ ਬਾਟੇ ਸੱਤ ਦੇ ਸਾਥੀ ਰਿਕਵਰ ਹੋ ਗਏ ਬਾਟੇ ਦੇਖੇ ਵੇਚਦੇ ਹਾਂ ਜੀ ਜਿਹੜਾ ਇਹੋ ਜਿhko ਗੱਲ ਸਾਹਮਣੇ ਨਹੀਂ ਆਈ ਜਦੋਂ ਤਪਤੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ